ਰੈਡੀ। ਚਾਹ ਤਾਂ ਇੱਕ ਬਹਾਨਾ ਹੁੰਦੀ ਹੈ। ਬਹੁਤੀ ਵਾਰ ਚਾਹ ਪੀਣ ਦੌਰਾਨ ਕੀਤੀਆਂ ਗੱਲਾਂ ਮਨ ਦਾ ਬੋਝ ਮੁਕਾਉਂਦੀਆਂ ਹਨ ਡੰਡੀ। ਚਾਹ ਸਾਂਝ ਦੀ ਸ਼ੁਰੂਆਤ ਵੀ ਹੁੰਦੀ ਹੈ, ਸ਼ਰਤ ਇਹ ਹੈ ਕਿ ਸਾਹਮਣੇ ਵਾਲਾ ਇਸ ਨੂੰ ਕਿਵੇਂ ਲੈਂਦਾ ਹੈ ਡੰਡੀ। ਕਈ ਵਾਰ ਫਿੱਕੀ ਚਾਹ ਵੀ ਸਕੂਨ ਦਿੰਦੀ ਹੈ, ਜਦ ਕਿ ਕਈ ਵਾਰ ਭਾਂਤ-ਭਾਂਤ ਦੇ ਡਰਾਈ ਫਰੂਟ, ਮਠਿਆਈਆਂ ਅਤੇ ਬਿਸਕੁਟਾਂ ਨਾਲ ਪੀਤੀ ਚਾਹ ਵੀ ਸੁਆਦ ਨਹੀਂ ਲੱਗਦੀ ਡੰਡੀ। ਬਿਮਾਰੀਆਂ ਦੀ ਜਕੜ ਵਿੱਚ ਆ ਰਹੇ ਸਾਡੇ ਲੋਕਾਂ ਦੀ ਇਹ ਤਰਾਸਦੀ ਬਣ ਰਹੀ ਹੈ ਕਿ ਉਹਨਾਂ ਕੋਲ ਦਿਲ ਖੋਲ੍ਹ ਕੇ ਗੱਲਾਂ ਕਰਨ ਲਈ ਮਿੱਤਰਚਾਰਾ ਹੀ ਨਹੀਂ ਹੈ ਡੰਡੀ। ਸ਼ੂਗਰ ਅਤੇ ਬਲੱਡ ਪ੍ਰੈਸ਼ਰ ਦਾ ਰੋਗ ਵੀ ਬਹੁਤ ਵੱਧ ਰਿਹਾ ਹੈ ਡੰਡੀ। ਲੋਕਾਂ ਦਾ ਕਹਿਣਾ ਹੈ ਕਿ ਇਹ ਗਲਤ ਖਾਣ-ਪੀਣ ਅਤੇ ਕਸਰਤ ਦੀ ਕਮੀ ਕਾਰਨ ਹੋ ਰਿਹਾ ਹੈ ਡੰਡੀ। ਰਹਿਣ ਸਹਿਣ ਦੇ ਢੰਗ ਤਰੀਕੇ ਬਦਲ ਗਏ ਹਨ ਅਤੇ ਜਿਸ ਕਾਰਨ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ ਡੰਡੀ। ਕੁਝ ਦਿਨ ਪਹਿਲਾਂ ਕੇਹਰ ਸਿੰਘ ਨੂੰ ਆਪਣੇ ਦੋਸਤ ਨਾਲ ਕਿਸੇ ਵਿਆਹ ਜਾਣ ਦਾ ਮੌਕਾ ਮਿਲਿਆ ਡੰਡੀ। ਰਸਤੇ ਵਿੱਚ ਜਾਂਦੇ ਸਮੇਂ ਦੋਵਾਂ ਵਿਚਕਾਰ ਗੱਲਬਾਤ ਹੋਈ ਕਿ ਸ਼ੂਗਰ ਦਾ ਰੋਗ ਬਹੁਤ ਵੱਧ ਰਿਹਾ ਹੈ ਡੰਡੀ। ਲੰਬੀ ਗੱਲਬਾਤ ਦੌਰਾਨ ਉਹਨਾਂ ਨੂੰ ਇਹ ਲੱਗਣ ਲੱਗ ਪਿਆ ਕਿ ਸ਼ੂਗਰ ਦੀ ਬਿਮਾਰੀ ਦੀ ਜਕੜ ਵਿੱਚ ਬਹੁਤੇ ਲੋਕ ਆ ਚੁੱਕੇ ਹਨ ਡੰਡੀ। ਵੱਡੇ ਮੈਰਿਜ ਪੈਲਸ ਵਿੱਚ ਵੜਦੇ ਹੋਏ ਥਾਂ-ਥਾਂ ਉੱਤੇ ਲੱਗੇ ਪਕਵਾਨਾਂ ਦੇ ਸਟਾਲਾਂ ਉੱਤੇ ਲੋਕੀ ਆਨੰਦ ਮਾਣ ਰਹੇ ਸਨ ਡੰਡੀ।
ਰੈਡੀ। ਸਦਨਾ ਅਤੇ ਸੰਤਾ ਪਿੰਡ ਦੀ ਸੱਥ ਵਿੱਚ ਮਿਲੇ ਡੰਡੀ। ਸਦਨਾ ਸੰਤੇ ਵੱਲ ਵੇਖ ਕੇ ਖਿੜ-ਖਿੜ ਹਿੜ-ਹਿੜ ਕਰੀ ਜਾਵੇ ਡੰਡੀ। ਸੰਤਾ ਚਿੜ ਗਿਆ ਡੰਡੀ। ਕਿਉਂ ਪ੍ਰਸ਼ਨ ਚਿੰਨ੍ਹ ਮੇਰੇ ਮੱਥੇ ਉੱਤੇ ਚੁਟਕਲਾ ਛਪਿਆ ਹੋਇਆ ਪ੍ਰਸ਼ਨ ਚਿੰਨ੍ਹ ਬਿਨਾਂ ਕਾਰਨ ਦੰਦ ਕੱਢੀ ਜਾਨਾਂ ਡੰਡੀ। ਕੁਝ ਦੱਸੇਂਗਾ ਵੀ ਪ੍ਰਸ਼ਨ ਚਿੰਨ੍ਹ ਮੂੰਹ ਕਿਉਂ ਟੱਡੀ ਜਾਨਾਂ ਪ੍ਰਸ਼ਨ ਚਿੰਨ੍ਹ ਹੱਸਣ ਦੀ ਵਜ੍ਹਾ ਕੀ ਹੋਈ ਪ੍ਰਸ਼ਨ ਚਿੰਨ੍ਹ? ਸੰਤਾ ਸੱਚਮੁੱਚ ਤਪ ਜਿਹਾ ਗਿਆ ਸੀ ਡੰਡੀ। ਹਾਸਾ ਰੋਕ ਕੇ ਸਦਨਾ ਕਹਿੰਦਾ, ਪਰਸੋਂ ਮੈਨੂੰ ਚਤਰਾ ਮਿਲਿਆ ਡੰਡੀ। ਮੈਨੂੰ ਵੇਖ ਕੇ ਇੰਜ ਹੀ ਹੱਸੀ ਜਾਵੇ ਡੰਡੀ। ਮੈਂ ਜਦੋਂ ਤੇਰੇ ਵਾਂਗ ਉਹਨੂੰ ਖਿਝ ਕੇ ਪੁੱਛਿਆ, ਕੁਝ ਭੌਂਕ ਵੀ, ਕੀ ਗਵਾਰਾਂ ਵਾਂਗ ਖਿੜ-ਖਿੜ ਲਾਈ ਹੈ ਪ੍ਰਸ਼ਨ ਚਿੰਨ੍ਹ? ਫਿਰ ਹਾਸਾ ਰੋਕ ਕੇ ਮੈਨੂੰ ਪੁੱਛਣ ਲੱਗਾ ਕਿ ਮੈਨੂੰ ਦੱਸ, ਸਾਡੇ ਪਿੰਡ ਵਿੱਚ ਕਿੰਨੇ ਬੰਦੇ ਹੋਣਗੇ ਕੁੱਤੇ ਦੀ ਪੂਛ ਵਰਗੇ ਪ੍ਰਸ਼ਨ ਚਿੰਨ੍ਹ, ਜਿਹੜੇ ਸਦਾ ਵਿੰਗੇ ਹੀ ਰਹਿੰਦੇ ਹਨ ਡੰਡੀ। ਕੁੱਤੇ ਦੀ ਪੂਛ ਵਾਂਗ ਡੰਡੀ। ਪੁੱਠੀ ਗੱਲ ਕਰਨਗੇ, ਜਿਨ੍ਹਾਂ ਨੂੰ ਜਦੋਂ ਕੋਈ ਪੁੱਛਦਾ ਹੈ ਤਾਂ ਸਦਾ ਉਲਟ ਜਵਾਬ ਦਿੰਦੇ ਹਨ ਡੰਡੀ। ਓਏ ਸਦਨਿਆ, ਜ਼ਰਾ ਸੋਚ ਕੇ ਗੱਲ ਕਰ ਡੰਡੀ। ਕਿਧਰੇ ਮੈਨੂੰ ਵੀ ਨਹੀਂ ਕੁੱਤੇ ਦੀ ਪੂਛ ਜਿਹਾ ਸਮਝਦਾ ਪ੍ਰਸ਼ਨ ਚਿੰਨ੍ਹ? ਸੰਤਾ ਹੋਰ ਵੀ ਚਿੜ ਕੇ ਬੋਲਿਆ ਡੰਡੀ। ਜਾਣ ਦੇ ਸੰਤਿਆ, ਉਲਟ ਜਵਾਬ ਨਾ ਦੇ ਡੰਡੀ। ਮੈਂ ਤਾਂ ਤੈਨੂੰ ਪੁੱਛਿਆ ਕਿ ਅਜਿਹੇ ਪਿੰਡ ਵਿੱਚ ਕਿੰਨੇ ਬੰਦੇ ਹਨ ਡੰਡੀ। ਤੂੰ ਤਾਂ ਆਪਣੇ ਆਪ ਨੂੰ ਹੀ ਸਮਝੀ ਜਾਨੈਂ ਕੁੱਤੇ ਦੀ ਪੂਛ ਡੰਡੀ। ਤੂੰ ਤਾਂ ਮੇਰਾ ਪਰਖਿਆ ਹੋਇਆ ਯਾਰ ਐਂ ਡੰਡੀ। ਮੈਂ ਇਸ ਗੁਸਤਾਖੀ ਕਿਵੇਂ।